ਹੈ ਜੀ।
ਸਾਰਾ ਸਮਾਨ ਹੈ ਜੀ।
ਅੱਛਾ।
ਆਹ ਸਾਰਾ ਬਟੂਆ
ਆ ਟੇਪ ਸਾਰਾ ਜੁਗਾੜ ਰੱਖਿਆ ਹੋਇਆ, ਸਾਰਾ ਜੁਗਾੜ।
ਡਬਲ ਟੇਪ ਕਟਰ ਵੀ ਆ।
ਅੱਛਾ, ਇਹਦੇ ਨਾਲ ਕੀ ਕਰਦੇ ਸੀ ਇਹ?
ਇਹ ਭਾਈ ਜਿੱਥੋਂ ਸ਼ਟਰ ਤੋਂ ਪੈਸੇ ਡਾਊਨ ਨਿਕਲਦੇ ਨਾ, ਉੱਥੇ ਟੇਪ ਲਗਾ ਕੇ ਗੈਂਗ ਬਣਾ ਕੇ ਤਿੰਨੋਂ ਜਣੇ ਉੱਥੇ ਬੈਠੇ ਹੋਏ ਸੀਗੇ। ਅਸੀਂ ਇਹਨਾਂ ਦੀ ਰਖਵਾਲੀ ਕਰ ਰਹੇ ਸੀਗੇ, ਜਿੱਦੇ ਅੰਦਰ ਵੜੇ ਆ ਨਾਲ ਹੀ ਆਪਾਂ ਸ਼ਟਰ ਡਾਊਨ ਕਰਤਾ। ਭਾਈ ਬਹੁਤ ਤਸ਼ੱਸ਼ੀ ਨਾਲ ਕਰਕੇ ਕੰਮ ਕਰਕੇ ਆਇਆ ਇਹ। ਉਹ ਇੱਕ ਬੰਦਾ ਆਇਆ ਸੀ, ਕਹਿੰਦਾ ਪੈਸੇ ਕਢਾਣੇ, ਮੈਂ ਪੈਸੇ ਨਿਕਲ ਲਏ। ਉਹਨੇ ਏਟੀਐਮ ਸਵਾਈਪ ਕੀਤਾ। ਜਦੋਂ ਮੈਂ ਅੰਦਰ ਵੜਿਆ ਤੇ ਦੇਖਿਆ ਟੇਪ ਲੱਗੀ, ਟੇਪ ਜਦੋਂ ਮੈਂ ਉਤਾਰੀ ਹੈ ਤਾਂ ਹਜ਼ਾਰ ਰੁਪਏ ਦਾ ਕੈਸ਼ ਨਿਕਲਿਆ।
ਅੱਛਾ ਜੀ।
ਇਹਨਾਂ ਦਾ ਟਾਈਮ ਮਤਲਬ ਕਿ ਇਹਨਾਂ ਰੇਕੀ ਕਰਨ ਦਾ ਕੰਮ ਇਹ ਸੀਗਾ ਕਿ ਇਕੱਠਾ ਕੈਸ਼ ਹੋਵੇ ਦਸ ਵੀਹ ਹਜ਼ਾਰ ਰੁਪਏ, ਤਾਂ ਆਪਾਂ ਫਿਰ ਉਹ ਟੇਪ ਲਗਾ ਕੇ ਕੱਢ ਕੇ ਤੇ ਫਰਾਰ ਹੋ ਜਾਈਏ।
ਨਹੀਂ, ਕੁਝ ਐਦਾ ਹੈ ਨਹੀਂ ਹੱਥ 'ਚ ਉਹਨਾਂ ਦੇ।
ਕੋਈ ਨਹੀਂ ਹੁੰਦਾ ਪਤਾ, ਕੋਈ ਨਹੀਂ।
ਪਤਾ ਨਹੀਂ।
ਸੰਜੂ।
ਹੈ?
ਸੰਜੂ।
ਕਿੱਥੇ ਰਹਿੰਦਾ?
ਨੂਰ ਮਹਿਲ ਤੋਂ, ਨੂਰ ਮਹਿਲ।
ਕੀ ਕਰਨ ਆਇਆ ਸੀ ਤੂੰ ਇੱਥੇ?
ਤੋਂ ਉਹਨਾਂ ਹੀ ਆਇਆ ਸੀ।
ਹੈਂ?
ਉਹਨਾਂ ਨਾਲ ਹੀ ਆਇਆ ਸੀ।
ਕੀ ਕਰਦਾ ਸੀ ਇੱਥੇ?
ਆਪਣੀ
ਹੈ?
ਅ, ਉਹਨਾਂ ਨਾਲ ਹੀ ਆਇਆ ਸੀ ਮੈਂ।
ਉਹਨਾਂ ਨਾਲ ਆਇਆ ਸੀ, ਕੀ ਕਰਦਾ ਸੀ ਅੰਦਰ?
ਮੈਨੂੰ ਕੀ ਪਤਾ ਕੀ ਕਰਨਾ ਸੀ ਉਹਨਾਂ ਨੇ।
ਨਹੀਂ, ਉਹ ਲੋਕ ਕੀ ਕਰਨ ਆਏ ਸੀ, ਉਸ ਤੋਂ ਦੱਸਿਓ ਉਹਨੇ।
ਚਿੱਪ ਚੁੱਪ ਲਾਉਣ ਆਇਆ ਸੀ, ਚਿੱਪ ਲਾਉਣ ਆਇਆ ਸੀ, ਚਿੱਪ ਲਾਉਣ ਆਇਆ ਸੀ।
ਜਿਪ ਲਾਣ ਆਏ ਸੀ?
ਹਾਂ।
ਏਟੀਐਮ ਦੇ ਅੰਦਰ ਜਿਪ ਕੌਣ ਲਾਉਂਦਾ? ਕਿਹੜੀ ਹੈ?
ਹੁੰਦੀ ਆ। ਜਿੱਥੋਂ ਪੈਸੇ ਨਿਕਲਦੇ ਆ।
ਅੱਛਾ, ਉਹਦੇ ਪੈਸੇ ਨਿਕਲਦੇ ਆ?
ਹਾਂਜੀ।
ਤੇ ਤੁਸੀਂ ਪੈਸੇ ਨਿਕਾਲੇ ਸੀ ਅੰਦਰ?
ਹਾਂਜੀ।
ਅੱਛਾ, ਕਿੰਨੇ ਪੈਸੇ ਨਿਕਾਲੇ ਆ?
ਕੋਈ ਵੀ ਨਹੀਂ ਹਲੇ ਤੱਕ।
ਸਾਡੇ ਏਟੀਐਮ 'ਚ ਕਿੰਨੇ ਪੈਸੇ ਆ?
ਨਿਕਲੇ ਨੀ।
ਇਦਾਂ ਨਹੀਂ ਹੈਗਾ, ਇਦਾਂ ਵਾ, ਇਹ ਆਏ ਸੀਗੇ ਪਹਿਲਾਂ ਪਹਿਲਾਂ ਇਹ- ਇਹਨਾਂ ਨੇ ਚਿੱਪ ਲਾਈ ਆ, ਜਿਹਨੂੰ ਪੱਤੀ ਕਹਿ ਦਿੰਦੇ ਲੋਹੇ ਵਾਲੀ। ਲੋਹੇ ਵਾਲੀ ਪੱਤੀ ਇਹਨਾਂ ਨੇ ਚ- ਚੇਪ ਨਾਲ, ਡਬਲ ਟੇਪ ਨਾਲ ਚਿਪਕਾਈ ਆ ਇਹਨਾਂ ਨੇ। ਉਹ ਚਿਪਕਾਉਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਜਾ ਕੇ ਗੰਗਾ ਡੇਅਰੀ ਦੇ ਬਿਲਕੁਲ ਸਾਹਮਣੇ ਬਾਹਰ ਥੜੀ ਤੇ ਜਾ ਕੇ ਬਹਿ ਗਏ। ਉਸ ਤੋਂ ਬਾਅਦ ਦੇਖ ਰਹੇ ਦੋ ਤਿੰਨ ਜਣਿਆਂ ਨੇ ਪੈਸੇ ਕਢਾਏ, ਇਹ ਪੈਦਲ ਨਿਕਲੇ, ਉੱਥੋਂ ਦਿਆਲ ਸਕੂਲ ਤੋਂ ਅੱਗੇ ਜਾ ਕੇ ਖੜ ਗਏ। ਉਸ ਤੋਂ ਬਾਅਦ ਸਿੱਧਾ ਅੰਦਰ ਆਏ ਆ, ਇਹਨਾਂ ਨੇ ਚੈੱਕ ਕੀਤਾ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਫੜ ਲਿਆ।
ਤੇ ਕੋਈ ਸੀਸੀਟੀਵੀ ਇਹਦੀ ਸਾਹਮਣੇ ਆਈ ਆ?
ਸੀਸੀਟੀਵੀ 'ਚ ਫੋਟੋਆਂ ਆਈਆਂ ਵਾ, ਜਿਹੜਾ ਮੇਰਾ ਫੋਨ ਤੁਸੀਂ ਫੜਿਆ, ਇਹ 'ਚ ਹੀ ਹੈਗੀਆਂ ਫੋਟੋਆਂ ਸਾਰੀਆਂ।
ਇਹਦੇ ਨਾਲ ਕੀ ਕਰਦੇ ਸੀ ਅੰਦਰ?
ਅ- ਅੱਗੇ ਵੀ ਹੋਰ ਕੀਤਾ ਹੋਣਾ।
ਹਾਂਜੀ।
ਇਹ ਪੱਤੀ ਨਾਲ ਕੀ ਕਰਦੇ ਸੀ ਅੰਦਰ?
ਉਹ ਇਦਾਂ ਮੋਹਰੇ ਲਗਾ ਕੇ, ਮੋਹਰੇ ਲਗਾ ਕੇ ਤੇ ਪੈਸੇ ਬਚ ਜਾਂਦੇ ਆ।
ਪੈਸੇ ਲੈ ਕੇ ਜਾ ਰਹੇ ਸੀ? ਕਿੰਨੇ ਪੈਸੇ ਲੈ ਕੇ ਜਾ ਰਹੇ? ਏਟੀਐਮ ਲੁੱਟ ਰਹੇ ਸੀ?
ਅੰਦਰ ਇੱਕ ਜਨਾਨੀ ਦਾ ਬੰਦਾ।
ਹੈ? ਏਟੀਐਮ ਲੁੱਟ ਰਹੇ ਸੀ?
ਹਾਂਜੀ।
ਤੇ ਏਟੀਐਮ ਲੁੱਟ ਕੇ ਕੀ ਕਰਨਾ? ਤੁਹਾਡੀ ਉਮਰ ਕਿੰਨੀ ਹੈ? ਨਾਮ ਕੀ ਹੈ?
ਨਾਮ ਸੰਜੂ।
ਤੁਹਾਡੇ ਡੈਡੀ ਦਾ ਕੀ ਨਾਮ ਆ?
ਡੈਡੀ ਦਾ ਨਾਮ ਰਾਜੂ। ਨਾਮ ਜੀ ਸੰਜੂ ਆ ਤੇ ਮੇਰੇ ਡੈਡੀ ਦਾ ਨਾਮ ਰਾਜੂ ਆ।
यहाँ पे क्या करने आए थे?
यहाँ पे चोरी करने आए।
चोरी करने आए थे? अच्छा, एटीएम में चोरी करने आए थे। जो आपके साथ अंदर है वो भी यही काम करने आए थे? कहाँ के रहने वाले हो?
ਨੂਰ ਮਹਿਲ।
नूर महल से यहाँ चोरी करने आए?
ਚੱਲ ਮੈਂ ਕਰਦਾ ਤੈਨੂੰ ਬਾਅਦ ਚੋਂ ਯਾਰ।
ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਹੁਣ ਆਇਆ ਜੀ।
ਰੋਲ ਜੀ।
ਸਰ, ਇੱਕ ਤਾਜਪੁਰ ਰੋਡ ਤੋਂ ਮਾਮਲਾ ਸਾਹਮਣੇ।
ਆਇਆ ਏਟੀਐਮ ਦੇ ਵਿੱਚ ਠੱਗੀ ਠੋਰੀ ਕਰਨ ਵਾਲੇ ਤੁਸੀਂ ਤਿੰਨ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਆ, ਕੀ ਮਾਮਲਾ ਸਰ?
ਉਹ ਇਸ ਤਰ੍ਹਾਂ ਜੀ, ਕੱਲ ਇੰਡੀਕੇਸ ਬੈਂਕ ਹੈਗਾ ਏਟੀਐਮ ਦਾ ਤਾਜਪੁਰ ਰੋਡ ਲੁਧਿਆਣੇ, ਇਹ ਜਿਹੜੇ ਤਿੰਨ ਜਣੇ ਆ ਇਹ ਕੱਲ ਉੱਥੇ ਆਏ ਸੀਗੇ। ਉੱਥੇ ਇਹਨਾਂ ਨੇ ਮਤਲਬ ਜਿਹੜਾ ਏਟੀਐਮ ਦੇ ਇਹਨਾਂ ਕੋਲ ਇੱਕ ਨੋਟ ਚੋਰੀ ਕਰਨ ਦਾ ਸਿਸਟਮ ਹੈ, ਉਹ ਇਹ ਕਰਦੇ ਆ ਵੀ ਜਿੱਥੋਂ ਆਪਾਂ ਜਦੋਂ ਏਟੀਐਮ ਪਾਉਂਦੇ ਆ, ਏਟੀਐਮ ਪਾਉਣ ਤੋਂ ਬਾਅਦ ਮਸ਼ੀਨ ਪ੍ਰੋਸੈਸ ਕਰਕੇ ਪੈਸੇ ਬਾਹਰ ਕੱਢਦੀ ਹੈ, ਜਿੱਥੋਂ ਨੋਟ ਨਿਕਲਦੇ ਆ ਉਹਦੇ ਨਾਲ ਇੱਕ ਇਹ ਲੋਹੇ ਦੀ ਪੱਤੀ ਦੇ ਨਾਲ ਟੇਪ ਲਾ ਕੇ ਪੱਤੀ ਲਾ ਦਿੰਦੇ ਆ ਤੇ ਆਪ ਪਿੱਛੇ ਹਟ ਲੁੱਕ ਜਾਂਦੇ ਆ। ਜਦੋਂ ਗਾਹਕ ਆਉਂਦਾ, ਉਹ ਆ ਕੇ ਆਪਣੀ ਮਸ਼ੀਨ ਮਸ਼ੀਨ ਦਾ ਪ੍ਰੋਸੈਸ ਚਲਾਉਂਦਾ ਏਟੀਐਮ ਪਾ ਕੇ, ਤਾਂ ਜਦੋਂ ਉਹ ਸਾਰੀ ਮਸ਼ੀਨ ਪ੍ਰੈਸ ਪ੍ਰੋਸੈਸ ਕਰਕੇ ਨੋਟ ਬਾਹਰ ਕੱਢਦੀ ਹੈ, ਉਹ ਨੋਟ ਜਿਹੜੇ ਆ ਕੇ ਪੱਤੀ ਦੇ ਨਾਲ ਲੱਗ ਜਾਂਦੇ ਆ, ਬਾਹਰ ਨਹੀਂ ਨਿਕਲਦੇ। ਜਦੋਂ ਬੰਦਾ ਦੋ ਤਿੰਨ ਵਾਰੀ ਕਰਕੇ ਆਪ ਚਲਿਆ ਜਾਂਦਾ ਤਾਂ ਉਹ ਕੀ ਕਰਦੇ ਨੇ, ਇਹ ਉਦੋਂ ਬਾਅਦ ਜਾਂਦੇ ਨੇ, ਇਹ ਜਦੋਂ ਪੱਤੀ ਚੱਕਦੇ ਨੇ, ਪੱਤੀ ਹਟਾਉਂਦੇ ਆ, ਉਹਦੇ ਪਿੱਛੇ ਨੋਟ ਹੁੰਦੇ ਆ, ਉਹਦੇ ਨਾਲ ਟੇਪ ਦੇ ਨਾਲ ਉਹ ਨੋਟ ਜਿਹੜੇ ਆ ਉਹ ਸਾਰੇ ਬਾਹਰ ਕੱਢ ਕੇ ਨੋਟ ਚੋਰੀ ਕਰਦੇ ਆ।
ਸਰ, ਇਹ ਕਿੰਨੇ ਕੇ ਸਮੇਂ ਤੋਂ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ?
ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਛੇ ਸੱਤ ਮਹੀਨੇ ਤੋਂ ਕਰਦੇ ਪਏ ਆ ਤੇ ਇਹਨਾਂ ਦੇ ਇੱਕ ਪਹਿਲਾਂ ਮੁਕੱਦਮਾ ਵੀ ਦਰਜ ਹੈ ਆਪਣਾ ਨਵਾਂ ਸ਼ਹਿਰ।
ਜੀ ਸਰ, ਇਹ ਤਿੰਨ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ, ਕਿੰਨੀਆਂ ਉਮਰਾਂ ਇਹਨਾਂ ਦੀਆਂ ਤੇ ਆਪਸ ਦੇ ਵਿੱਚ ਇਹਨਾਂ ਦੀ ਅਟੈਚਮੈਂਟ ਕਿੱਦਾਂ ਹੈ?
ਇਹ ਤਿੰਨ ਫੜੇ, ਇੱਕ ਰਾਮਚੰਦਰ, ਇੱਕ ਮਮਤਾ, ਇਹ ਮੀਆਂ ਬੀਬੀ ਨੇ ਦੋਵੇਂ, ਤੇ ਇੱਕ ਨਾਲ ਇਹਨਾਂ ਦੇ ਹੈਗਾ ਸੰਜੂ ਬਹਾਦਰ।
ਜੀ ਜੀ।
ਉਹ ਇਹਨਾਂ ਤਿੰਨਾਂ ਦਾ ਗੈਂਗ ਹੈ, ਇਹ ਤਿੰਨੇ ਇਕੱਠੇ ਵਾਰਦਾਤਾਂ ਕਰਦੇ।
ਤੇ ਸਰ, ਕਿੱਥੇ ਦੇ ਰਹਿਣ ਵਾਲੇ ਹੈਗੇ ਨੇ ਇਹ?
ਇਹ ਨੂਰ ਮਹਿਲ ਦੇ ਰਹਿਣ ਵਾਲੇ ਆ।
ਸਰ, ਕੱਲ ਜਦੋਂ ਤੁਸੀਂ ਇਹਨਾਂ ਨੂੰ ਫੜਿਆ, ਇਹਨਾਂ ਨੇ ਕਿੰਨੀ ਕੀ ਪੈਸਿਆਂ ਦੀ ਬਰਾਮਦਗੀ ਜਿਹੜੀ ਉੱਥੇ ਕੀਤੀ?
ਕੱਲ ਜਦੋਂ ਇਹ ਇਹਨਾਂ ਤੇ ਸ਼ੱਕ ਪਿਆ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਜਾ ਕੇ ਟਰੈਪ ਕੀਤਾ ਇਹਨਾਂ ਨੂੰ। ਟਰੈਪ ਕਰਕੇ ਜਦੋਂ ਇਹਨਾਂ ਨੂੰ ਅਸੀਂ ਲਾਂਦਿਆਂ ਨੂੰ ਅੰਦਰ ਪਕੜ ਲਿਆ, ਨੋਟ ਨਹੀਂ ਬਾਹਰ ਆਏ, ਪਰ ਇਹਨਾਂ ਨੂੰ ਪ੍ਰੋਸੈਸ ਕਰਦੇ ਅਸੀਂ ਮੌਕੇ ਤੇ ਫੜ ਲਿਆ।
ਸਰ, ਇਹਨਾਂ ਦੇ ਕੋਲ ਕੋਈ ਹਥਿਆਰ ਵੀ ਮਿਲਿਆ ਕੁਛ?
ਨਹੀਂ, ਹਥਿਆਰ ਨਹੀਂ ਕੋਈ ਮਿਲਿਆ ਇਹਨਾਂ ਕੋਲੋਂ, ਪੱਤੀ ਵਗੈਰਾ ਤੇ ਇੱਕ ਜਿਹੜੀ ਟੇਪ, ਇੱਕ ਜਿਹੜਾ ਕਟਰ ਛੋਟਾ ਜਿਹਾ, ਇੱਕ ਏਟੀਐਮ ਕਾਰਡ, ਉਹ ਜਿੰਨਾ ਮਟੀਰੀਅਲ ਜਿੰਨਾ ਜਿਸ ਸਿਸਟਮ ਵਾਸਤੇ ਚਾਹੀਦਾ ਉਹ ਸਾਰਾ ਬਰਾਮਦ ਕਰ ਲਿਆ।
ਜੀ। ਸਰ, ਹੁਣ ਕਿਸ ਤਹਿਤ ਦੇ ਇਹਨਾਂ ਦੇ ਮੁਕੱਦਮਾ ਜਿਹੜਾ ਦਰਜ ਕੀਤਾ?
ਹੁਣ ਅਸੀਂ ਮੁਕੱਦਮਾ ਨੰਬਰ ਤਿੰਨ ਤਿੰਨ ਬਟਾ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਇਕਾਹਠ ਬਾਹਠ ਬੀਐਨਐਸ ਐਕਟ ਦਾ ਪਰਚਾ ਦਰਜ ਕਰ ਲਿਆ।
ਸਰ, ਇਹਨਾਂ ਨੇ ਦੱਸਿਆ ਵੀ ਕਿਤੇ ਪਹਿਲਾਂ ਵੀ ਇਹਨਾਂ ਨੇ ਇਦਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ਪਹਿਲਾਂ ਨਵਾਂ ਸ਼ਹਿਰ ਇੱਕ ਪਰਚਾ ਦਰਜ ਇਹਨਾਂ ਤੇ। ਇਹ ਇਹੀ ਕੰਮ ਕਰਦੇ ਆ, ਥੋੜ੍ਹੇ ਥੋੜ੍ਹੇ ਪੈਸੇ ਕੱਢ ਕੇ ਨਸ਼ਾ ਪੱਤਾ ਕਰ ਲੈਂਦੇ ਆ।